ਸਸ਼ੇਕਾਲ ਕਲਿਆਣ ਟੀਵੀ ਪੰਜਾਬ ਵੇਖ ਰਹੇ ਤੁਸੀਂ ਪਿਛਲੇ ਸਮੇਂ ਦੇ ਵਿੱਚ ਸਿੱਖ ਪੰਥ ਦੀਆਂ ਸ਼ਰਮਣੀ ਸੰਸਥਾਵਾਂ ਸ਼ਰਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਸ਼ਰਮਣੀ ਅਕਾਲੀ ਦਲ ਬਾਦਲ ਪਰਿਵਾਰ ਦੀ ਸਰਪ੍ਰਸਤੀ ਦੇ ਵਿੱਚ ਹਾਸ਼ੀਏ ਤੇ ਚਲੇ ਗਏ ਨੇ ਤੇ ਦੁਨੀਆ ਦੇ ਵਿੱਚ ਵਸਤੇ ਪੰਥ ਦਰਦੀ ਸਿੱਖ ਇਸ ਦੇ ਲਈ ਅਤਿਅੰਤ ਚਿੰਤਾ ਦੇ ਵਿੱਚ ਨੇ ਤੇ ਪੰਥ ਦੀ ਨੁਮਾਇੰਦੀ ਕਰਨ ਵਾਲੀਆਂ ਸੰਸਥਾਵਾਂ ਦਾ ਹਸ਼ਰ ਕਰਨ ਦੇ ਲਈ ਬਾਦਲ ਪਰਿਵਾਰ ਸਿੱਧੇ ਤੌਰ ਤੇ ਜ਼ਿੰਮੇਵਾਰ ਹੈ ਤੇ ਹੁਣ ਇਹਨਾਂ ਸੰਸਥਾਵਾਂ ਦੀ ਮੁਰਸੂ ਜੀਤੀ ਦੇ ਲਈ ਬਾਦਲ ਪਰਿਵਾਰ ਨੂੰ ਇੱਕ ਵਾਰ ਇਹਨਾਂ ਸੰਸਥਾਵਾਂ ਦੀ ਸਰਪ੍ਰਸਤੀ ਤੋਂ ਲਾਂਬੇ ਕਰਨਾ ਬੇਤਾਂਤ ਜ਼ਰੂਰੀ ਹੈ ਦਰਸਰੇਲਾ ਵਿਚਾਰਾ ਦਾ ਪ੍ਰਗਟਾਵਾ ਪ੍ਰਸਿੱਧ ਸਿੱਖ ਪ੍ਰਚਾਰਕ ਜਥੇਦਾਰ ਬਲਜੀਤ ਸਿੰਘ ਦਾਦੂਵਾਲ ਜੋ ਕਿ ਧਰਮ ਪ੍ਰਚਾਰ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਚੇਅਰਮੈਨ ਨੇ ਉਹਨਾਂ ਦੇ ਵੱਲੋਂ ਬਠਿੰਡਾ ਵਿਖੇ ਕੀਤੀ ਪ੍ਰੈਸ ਕਾਨਫਰੰਸ ਦੇ ਵਿੱਚ ਕਿਹਾ ਗਿਆ ਤonnage ਦਾ ਕਹਿਣਾ ਹੈ ਕਿ 1997 ਦੇ ਵਿੱਚ ਪੰਥ ਦੀਆਂ ਸਾਰੀਆਂ ਸ਼ਕਤੀਆਂ ਇਕੱਤਰਤ ਹੋ ਕੇ ਸ਼ਰਮੀਆਂ ਅਕਾਲੀ ਦਲ ਦੀ ਸਰਕਾਰ ਬਣਾਈ ਤੇ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਬਣੇ ਤੇ ਪੰਥ ਦੇ ਮਨ ਦੇ ਵਿੱਚ ਆਸ ਤੇ ਉਮੀਦ ਸੀ ਕਿ ਸ਼ਰਮੀਆਂ ਅਕਾਲੀ ਦਲ ਬਾਦਲ ਦੀ ਸਰਕਾਰ 1984 ਸਮੇ ਹੋਏ ਜ਼ਖਮਾਂ ਤੇ ਮਲਮ ਲਗਾਏਗੀ ਤੇ ਜਥੇਦਾਰ ਭਾਈ ਗੁਰਦੇਵ ਸਿੰਘ ਕਾਉਕੇ ਸਮੇਤ ਹਜ਼ਾਰਾਂ ਸਿੱਖ ਨੌਜਵਾਨਾਂ ਦੇ ਕਤਲਰਾਂ ਨੂੰ ਜੇਲ੍ਹ ਦੀਆਂ ਕਾਲ ਕੋਠੜੀਆਂ ਤੱਕ ਪਹੁੰਚਾਵੇਗੀ ਜਿਸ ਨਾਲ ਕਤਲ ਹੋਏ ਹਜ਼ਾਰਾਂ ਬੇਕਸੂਰ ਸਿੱਖਾਂ ਨੂੰ ਇਨਸਾਫ ਮਿਲ ਸਕੇਗਾ ਪਰ ਜਿਸ ਤਰੀਕੇ ਨਾਲ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਦੇ ਵਿੱਚ ਸਿੱਖਾਂ ਉਸ ਤਮਾਦ ਨਾ ਬੇਇਨਸਾਫੀ ਹੋਈ ਹੈ ਤੇ ਸਿੱਖਾਂ ਦੇ ਘਾਤਨਾ ਨੂੰ ਵੱਡੇ ਅਹੁਦੇ ਦੇ ਕੇ ਨਿਵਾਜਿਆ ਗਿਆ ਇਸ ਦੇ ਨਾਲ ਸਿੱਖਾਂ ਦੀਆਂ ਆਸਾਂ ਤੇ ਪਾਣੀ ਫਿਰ ਗਿਆ ਤੇ ਬਾਦਲ ਪਰਿਵਾਰ ਨੇ ਸਿੱਖ ਪੰਥ ਵਿਰੋਧੀਆਂ ਦੇ ਨਾਲ ਰਾਜ ਕੀਤੀ ਗਈ ਹੈ ਤੇ ਇਸ ਨੂੰ ਲੈ ਕੇ ਉਹਨਾਂ ਦੇ ਮਨ ਦੇ ਵਿੱਚ ਕਾਫੀ ਰੋਸ ਹੈ ਤਾਂ ਉਹਨਾਂ ਕਿਹਾ ਕਿ ਬਾਦਲਾ ਦੇ ਰਾਜ ਦੇ ਵਿੱਚ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਬਰਗਾੜੀ ਸਮੇਤ ਅਨੇਕਾ ਥਾਮਾਂ ਤੇ ਹੋਈ ਜੋ ਕਿ ਇੱਕ ਸੋਚੀ ਸਮਝੀ ਸਾਜ਼ਿਸ਼ ਹੈ ਤੇ ਇਹ ਬੇਅਦਬੀ ਦੇ ਦੋਸ਼ੀਆਂ ਦੀ ਪੰਥ ਨੇ ਗ੍ਰਿਫਤਾਰੀ ਮੰਗੀ ਤਾਂ ਸਤਨਾਮ ਵਾਹਿਗੁਰੂ ਦਾ ਜਾਪ ਕਰਦੇ ਸਿੰਘਾਂ ਦੇ ਉੱਪਰ ਬੈਬਲ ਕਲਾ ਕੋੜਕਪੁਰਾ ਦੇ ਵਿੱਚ ਸਿੱਧੀਆਂ ਗੋਰੀਆਂ ਚੁਦਾ ਕੇ ਗੰਦੇ ਪਾਣੀ ਦੀਆਂ ਬੋਛਾੜਾ ਮਾਰੀਆਂ ਗਈਆਂ ਤੇ लाठी चार्ज ਕਰਕੇ ਦੋ ਸਿੰਘਾਂ ਨੂੰ ਸ਼ਹੀਦ ਕਰ ਦਿੱਤਾ ਗਿਆ ਤੇ अनेक ਜ਼ਖਮੀ ਹੋ ਗਏ ਤੇ ਬੇਅਦਬੀ ਦੇ ਦੋਸ਼ੀ ਡੇਰਾ ਸਿਰਸਾ ਮੁਖੀ ਤੇ ਉਸ ਦੇ ਪੈਰੋਕਾਰਾਂ ਨੂੰ ਬਚਾਉਣ ਦੇ ਲਈ ਹਰੇਕ ਤਰ੍ਹਾਂ ਦੀ ਛਤਰਛਾਇਆ ਬਾਦਨਾ ਨੇ ਦਿੱਤੀ ਹੈ ਤੇ ਗੁਰੂ ਸਹਦਸ ਮਾਗ ਰਚਣ ਵਾਲੇ ਸੌਦਾ ਅਸਾਦ ਨੂੰ ਸ਼ਿਕਾਲ ਤੱਕ ਸਾਹਿਬ ਦੇ ਹੁਕਮਨਾਮੇ ਨੂੰ ਪਿੱਠ ਦੇ ਕੇ ਉਸ ਤੋਂ ਵੋਟਾਂ ਮੰਗੀਆਂ ਤੇ ਇਸ ਤੋਂ ਬਾਅਦ ਹੋਰ ਵੀ ਕਈ ਤਰ੍ਹਾਂ ਦੇ ਅਜਿਹੇ ਕੰਮ ਕੀਤੇ ਗਏ ਜਿਸ ਨੂੰ ਲੈ ਕੇ ਬਾਦਲ ਸਰਕਾਰ ਦੀ ਉਹਨਾ ਨਿੰਦਾ ਕੀਤੀ ਹੈ ਹੋ ਰਹੀਆਂ ਨੇ ਇੱਕ ਤਰੀਕ ਨੂੰ ਪੰਜਾਬ ਦੇ ਵਿੱਚ 13 ਸ਼ੀਟਾਂ ਦੇ ਉੱਤੇ ਇਲੈਕਸ਼ਨ ਹੋ ਰਹੀ ਹੈ ਪਾਰਲੀਮੈਂਟ ਦੀ ਮੈਂ ਅੱਜ ਬਠਿੰਡਾ ਦੇ ਵਿੱਚ ਵਿਸ਼ੇਸ਼ ਅਪੀਲ ਕਰਨ ਵਾਸਤੇ ਬਠਿੰਡਾ ਵਾਸੀਆਂ ਨੂੰ ਆਇਆ। ਬਠਿੰਡਾ ਵਾਸੀਆਂ ਦੀਆਂ ਵੋਟਾਂ ਨੇ ਬਠਿੰਡਾ ਵਾਸੀਆਂ ਨੇ ਪਾਉਣੀਆਂ ਨੇ ਮੇਰਾ ਫਰਜ਼ ਹੈ ਅਪੀਲ ਕਰਨਾ ਜਿਵੇਂ ਮੈਂ ਪਿਛਲੇ ਸਮੇਂ ਮਨਪ੍ਰੀਤ ਸਿੰਘ ਬਾਦਲ ਬਾਰੇ ਅਪੀਲ ਕਰਕੇ ਗਿਆ ਸੀਗਾ। ਕਿ ਬਠਿੰਡਾ ਵਾਸੀ ਇਹਨਾਂ ਨੂੰ ਬਾਦਲਾਂ ਨੂੰ ਪਹੁੰਚਾਓ ਤਾਂ ਕਿ ਇਹਨਾਂ ਨੇ ਬਾਦਲਾਂ ਨੇ ਜਿਹੜਾ ਪੰਥ ਤੇ ਪੰਜਾਬ ਦਾ ਕਹਾਣ ਕੀਤਾ ਵਾ ਉਹ ਪੂਰਿਆ ਹੀ ਨਹੀਂ ਜਾ ਸਕਦਾ। ਤਾਂ ਬਠਿੰਡਾ ਵਾਸੀਆਂ ਨੇ ਅਪੀਲ ਨੂੰ ਪ੍ਰਵਾਨ ਕਰਕੇ ਮਾਨਪਰੀ ਸਿੰਘ ਬਾਦਲ ਨੂੰ ਭਜਾਇਆ ਬਾਦਲ ਪਰਿਵਾਰ ਚਾਹੇ ਕਿਤੇ ਬੈਠਾ ਕਾਂਗਰਸ ਚ ਬੈਠਾ ਭਾਜਪਾ ਚ ਬੈਠਾ ਕਾਲੀ ਦਲ ਚ ਬੈਠਾ ਇਹ ਪੰਥ ਤੇ ਪੰਜਾਬ ਲਈ ਖਤਰਨਾਕ ਗਿਆ ਲੰਬੀ ਹਲਕੇ ਤੋਂ ਲੰਬੀ ਦੇ ਲੋਕਾਂ ਨੇ ਬਹਾਦਰ ਲੋਕਾਂ ਨੇ ਪ੍ਰਕਾਸ਼ ਸਿੰਘ ਬਾਦਲ ਜਿਹੜਾ 5 ਵਾਰ ਦਾ ਚੀਫ ਮਿੰისტਰ ਸੀ ਉਹਨੂੰ ਹਰਾਇਆ ਜ਼ਿੰਦਗੀ ਦੇ ਆਖਰੀ ਪੜਾਅ ਤੇ ਉਹ ਆਪਣੀ ਬਾਜ਼ੀ ਹਾਰ ਕੇ ਫਿਰ ਜਹਾਨ ਤੋਂ ਕੁਸ਼ ਕੀਤਾ ਇਸੇ ਤਰ੍ਹਾਂ ਮੈਂ ਕਹਿਣਾ ਚਾਹੁੰਦਾ ਕਿ ਪੰਥ ਦੀਆਂ ਪੰਥਕ ਸੰਸਥਾਵਾਂ ਪੰਥ ਤੇ ਪੰਜਾਬ ਨੂੰ ਜੇ ਬਚਾਉਣਾ ਆ ਬਾਦਲ ਪਰਿਵਾਰ ਨੂੰ ਸੱਤਾ ਤੋਂ ਪਰੇ ਕਰਨਾ ਬਹੁਤ ਜ਼ਰੂਰੀ ਆ ਸਾਡੀਆਂ ਸ਼੍ਰੋਮਣੀ ਸੰਸਥਾਵਾਂ ਚ ਸ਼੍ਰੋਮਣੀ ਕਮੇਟੀ ਆ ਸ਼੍ਰੋਮਣੀ ਅਕਾਲੀ ਦਲ ਆ ਉਹਦਾ ਬਹੁਤ ਜ਼ਿਆਦਾ ਨੁਕਸਾਨ ਜਿਹੜਾ ਇਹ ਬਾਦਲ ਪਰਿਵਾਰ ਨੇ ਕੀਤਾ 10 ਸਾਲ ਦਾ ਲਗਾਤਾਰ ਰਾਜ ਰਿਆ ਇਹਨਾਂ ਦੇ ਰਾਜ ਵਿੱਚ ਲੈਂਡ ਮਾਫੀਆ ਸੈਂਡ ਮਾਫੀਆ ਟਰਾਂਸਪੋਰਟ ਮਾਫੀਆ ਇਸੇ ਤਰ੍ਹਾਂ ਕੇਬਲ ਮਾਫੀਆ ਡਰੱਗ ਮਾਫੀਆ ਇਹਨਾਂ ਦੇ ਰਾਜ ਚ ਪ੍ਰਫੁੱਲਤ ਹੋਇਆ ਔਰ ਬਰਗਾੜੀ ਬੇਅਦਬੀ ਕੰਡ ਵਾਪਰੇ ਇਨਸਾਫ ਮੰਗਦੇ ਸਿੱਖਾਂ ਨੂੰ ਗੋਲੀਆਂ ਮਾਰੀਆਂ ਸੌਦਾ ਸਾਧ ਨੇ ਸੁਆਗ ਰਚਿਆ ਮੁਕਦਮਾ ਦਰਜ ਹੋਇਆ ਬਰੀਨਾ ਨੇ ਸੌਦਾ ਸਾਧ ਦਾ ਮੁਕਦਮਾ ਰੱਦ ਕੀਤਾ ਔਰ ਕੋਰਟ ਦੇ ਵਿੱਚੋਂ ਉਹਨੂੰ ਜਿਹੜਾ ਸੀ ਬਚਾਇਆ ਔਰ ਮਾਫੀਨਾਮਾ ਜਿਹੜਾ ਸੀਗਾ ਉਹ ਦਵਾਇਆ ਅਕਾਲ ਤਖਤ ਸਾਹਿਬ ਤੋਂ ਜਿਸ ਅਕਾਲ ਤਖਤ ਦੇ ਹੁਕਮਾਂਮੇ ਤੇ ਪਹਿਰਾ ਦਿੰਦਿਆਂ ਸਿੱਖ ਸੰਗਤਾਂ ਨੇ ਸ਼ਹਾਦਤਾਂ ਵੀ ਭਾਈ ਕਮਲਜੀਤ ਸਿੰਘ ਸਨਾਮ ਦੀ ਸ਼ਹਾਦਤ ਹੋਈ ਉਸ ਅਕਾਲ ਤਖਤ ਦੇ ਹੁਕਮਾਂਮੇ ਨੂੰ ਇਸ ਬਾਦਲ ਪਰਿਵਾਰ ਨੇ ਪਿੱਠ ਦਿੱਤੀ ਸ਼੍ਰੋਮਣੀ ਸੰਸਥਾਵਾਂ ਨੂੰ ਰਖੇਲਾਂ ਦੀ ਤਰ੍ਹਾਂ ਵਰਤੇ ਆ ਜਥੇਦਾਰਾਂ ਨੂੰ ਨੌਕਰਾਂ ਵਾਂਗ ਇਹਨਾਂ ਨੇ ਵਰਤੇ ਆ ਇਨਾਂ ਦਾ ਜਿਹੜਾ ਹੈਗਾ ਪੰਥ ਦੀ ਸਿਆਸਤੋਂ ਪਾਸੇ ਹੋਣਾ ਬਹੁਤ ਜ਼ਰੂਰੀ ਆ ਜੇਕਰ ਅਸੀਂ ਚੌਹਨੇ ਸ਼੍ਰੋਮਣੀ ਅਕਾਲੀ ਦਲ ਸਰਵਾਈਵ ਕਰੇ ਚ ਸ਼੍ਰੋਮਣੀ ਕਮੇਟੀ ਜਿਹੜੀ ਆ ਉਹ ਬੁਲੰਦੀਆਂ ਵੱਲ ਜਾਵੇ ਤਾਂ ਬਾਦਲ ਪਰਿਵਾਰ ਨਾਲ ਸੱਤਾ ਤੋਂ ਪਾਸੇ ਹੋਣਾ ਬਹੁਤ ਜ਼ਰੂਰੀ ਆ ਬਠਿੰਡੇ ਹਲਕੇ ਦੇ ਵਿੱਚ ਜਿਹੜੀ ਇਹ ਕਸਰ ਆ ਬਠਿੰਡਾ ਵਾਸੀਆਂ ਨੇ ਪੂਰੀ ਕਰਨੀ ਆ ਕਿ ਇੱਥੋਂ ਬੀਬਾ ਹਰ ਸਿਮਰਤ ਕੌਰ ਬਾਦਲ ਨੂੰ ਹਰਾਉਣਾ ਜਿਹੜਾ ਉਹ ਬਹੁਤ ਜ਼ਰੂਰੀ ਆ ਜਿਹੜਾ ਵੀ ਉਮੀਦਵਾਰ ਉਹਨੂੰ ਜਿਤਾ ਸਕਦਾ ਚਾਹੇ ਉਹ ਗੁਰਮੀਤ ਸਿੰਘ ਖੁੜੀਆ ਚਾਹੇ ਉਹ ਜੀਤਮਿੰਦਰ ਸਿੰਘ ਸਿੱਧੂ ਆ ਚਾਹੇ ਉਹ ਬੀਬੀ ਪਰਮਪਾਲ ਕੌਰ ਆ ਜਿਹੜਾ ਵੀ ਉਮੀਦਵਾਰ ਜਿਤਾ ਸਕਦਾ ਆ ਜਿੱਤ ਸਕਦਾ ਉਹਦਾ ਸਮਰਥਨ ਕਰਕੇ ਸੋ ਬੀਬਾ ਹਰਸਿਮਰਤ ਕੌਰ ਨੂੰ ਹਰਾਇਆ ਜਾਵੇ ਅਸੀਂ ਇੱਥੇ ਆਪਣਾ ਪੰਥਕ ਉਮੀਦਵਾਰ ਨਹੀਂ ਕੋਈ ਦੋਸ਼ ਦੇ ਸਕੇ ਖਡੂਰ ਸਾਹਿਬ ਤੋਂ ਭਾਈ ਅਮਰਪਾਲ ਸਿੰਘ ਜਿਹੜਾ ਨੌਜਵਾਨਾਂ ਨੂੰ ਨਸ਼ਿਆਂ ਤੋਂ ਰਹਿਤ ਕਰਦਾ ਸੀ ਔਰ ਖੰਡੇ ਬਾਟੇ ਦਾ ਅੰਮ੍ਰਿਤ ਸ਼ਕਾਉਂਦਾ ਸੀ ਉਹਨੂੰ ਪੰਜਾਬ ਸਰਕਾਰ ਨੇ ਐਨਐਸਏ ਲਾ ਕੇ ਡਿਬਰੂਗੇੜ ਜੇਲ੍ਹ ਚ ਬੰਦ ਕੀਤਾ ਹੋਇਆ ਉਹਦੀ ਰਿਹਾਈ ਵਾਸਤੇ ਵੀ ਖਡੂਰ ਸਾਹਿਬ ਵਾਸੀਆਂ ਨੇ ਸੋਚਣਾ ਕਿ ਇੱਕ ਇੱਕ ਵੋਟ ਜਿਹੜੀ ਆ ਉਹ ਭਾਈ ਅਮਰਪਾਲ ਸਿੰਘ ਦੇ ਹੱਕ ਚ ਭੇਟਾਉਣੀ ਚਾਹੀਦੀ ਆ ਔਰ ਜਿਨ੍ਹਾਂ ਨੇ ਸਿੱਖਾਂ ਦੀ ਡਿੱਗੀ ਪੱਗ ਸਿਰ ਤੇ ਰੱਖੀ ਠੱਠੇ ਅਕਾਲ ਤਖਤ ਦਾ ਬਦਲਾ ਲਿਆ ਅਮਰਸ਼ੀਦ ਭਾਈ ਬਜਨ ਸਿੰਘ ਉਹਨਾਂ ਦਾ ਪੁੱਤਰ ਭਾਈ ਸਰਵਜੀਤ ਸਿੰਘ ਫਰੀਦਕੋਟ ਤੋਂ ਕੈਂਡੀਡੇਟ ਆ ਉਹਦਾ ਸਮਰਥਨ ਵੀ ਸਮੁੱਚੇ ਫਰੀਦਕੋਟ ਵਾਸੀਆਂ ਨੇ ਕਰਨਾ ਸਿੱਖ ਦੀ ਤੇ ਗੈਰ ਸਿੱਖ ਵੀ ਇਨਸਾਫ ਪਸੰਦੀ ਇੱਕ ਇੱਕ ਵੋਟ ਜਿਹੜੀ ਆ ਉਹ ਭਾਈ ਸਰਵਜੀਤ ਸਿੰਘ ਦੇ ਹੱਕ ਵਿੱਚ ਜਾਣੀ ਚਾਹੀਦੀ ਆ ਦੇਸ਼ ਦੀ ਪਾਰਲੀਮੈਂਟ ਚ ਜਿੱਥੇ ਉਹ ਅਕਾਲ ਤਖਤ ਤੇ ਹਮਲਾ ਕਰਨ ਵਾਲੀ ਇੰਦਰਾ ਗਾਂਧੀ ਦਾ ਪੁੱਤਰ ਆ ਹਰਜੀਵ ਗਾਂਧੀ ਜਿਹੜਾ ਕਹਿੰਦਾ ਸੀ ਜਦ ਬੜਾ ਪੀਰ ਗਿਰਦਾ ਹੈ ਤਾਂ ਧਰਤੀ ਹਿਲਦੀ ਹੈ ਉਹਦਾ ਜਿਹੜਾ ਕਹਿੰਦਾ ਸੀ ਸਿੱਖਾਂ ਦਾ ਖੂਨ ਦਾ ਬਦਲਾ ਖੂਨ ਗਲਾਂ 'ਚ ਟਾਇਰ ਪਾ ਕੇ ਸਾਢੇ ਜਨਾਂ ਨੇ ਉਹਦਾ ਪੁੱਤ ਜਦੋਂ ਪਾਰਲੀਮੈਂਟ 'ਚ ਬੈਠਾ ਉਹ ਦੂਜੇ ਪਾਸੇ ਸਾਡਾ ਅਮਰ ਸ਼ਹੀਦ ਭਾਈ ਬਿਆਨ ਸਿੰਘ ਦਾ ਪੁੱਤ ਸਰਬਜੀਤ ਸਿੰਘ ਪੈਂਬਰ ਪਾਰਲੀਮੈਂਟ ਬਣ ਕੇ ਪਾਰਲੀਮੈਂਟ 'ਚ ਬੈਠੇ ਤਾਂ ਦੁਨੀਆ ਨੂੰ ਪਤਾ ਲੱਗੇ ਕਿ ਸਿੱਖਾਂ ਨੇ ਆਪਣੇ ਯੋਧਿਆਂ ਦਾ ਮਾਨ ਸਨਮਾਨ ਰੱਖਿਆ ਤੇ ਉਹ ਸਿੱਖਾਂ ਦੀ ਪੰਥ ਦੀ ਉੱਥੇ ਗੱਲ ਕਰੇ ਜਿਹੜੇ ਉਮੀਦਵਾਰ ਚਾਹੇ ਉਹ ਸਿਮਰਨਜੀਤ ਸਿੰਘ ਮਾਨ ਨੇ ਆਪਣਾ ਉਮੀਦਵਾਰ ਫਰੀਡਕੋਟ ਦਿੱਤਾ ਉਹ ਵਾਪਸ ਲੈਣਾ ਚਾਹੀਦਾ ਜ세ਦਾਰ ਕਾਲ ਤੱਕ ਤੁਹਾਨੂੰ ਗੁਣਨਾ ਜਾਰੀ ਕਰਨਾ ਚਾਹੀਦਾ ਕਿ ਵਿਰਸਾ ਸਿੰਘ ਬੱਟੂ ਆਦੂ ਵੀ ਵਾਪਸ ਜਿਹੜਾ ਆਪਣਾ ਕੈਂਡੀਡੇਟ ਆ ਅਕਾਲੀ ਦਲ ਨੂੰ ਲੈਣਾ ਚਾਹੀਦਾ ਤਾਂ ਕਿ ਉੱਥੇ ਭਾਈ ਅਮਰਪਾਲ ਸਿੰਘ ਦੇ ਹੱਕ ਵਿੱਚ ਫਤਵਾ ਆਵੇ ਤੇ ਬਠਿੰਡੇ ਅਸੀਂ ਆਪਣਾ ਕੋਈ ਕੈਂਡੀਡੇਟ ਨਹੀਂ ਦੇ ਸਕੇ ਇਸ ਕਰਕੇ ਅਸੀਂ ਬਠਿੰਡਾ ਵਾਸੀਆਂ ਨੂੰ ਅਪੀਲ ਕਰਦੇ ਹਾਂ ਕਿ ਉਹ ਹਰ ਸਿਮਰਤ ਕੌਰ ਬਾਦਲ ਨੂੰ ਜਿਹੜਾ ਵੀ ਹਰਾਉਂਦਾ ਵਾ ਉਸ ਨੂੰ ਆਪਣਾ ਸਮਰਥਨ ਦੇ ਕੇ ਵੀ ਬਾਹਰ ਸਿਮਰਤ ਕੌਰ ਬਾਦਲ ਨੂੰ ਖਰਾਇਆ ਜਾਵੇ ਤਾਂ ਕਿ ਪੰਥ ਤੇ ਪੰਜਾਬ ਜਿਹੜਾ ਬੱਸ ਸਕੇ ਤੇ ਪੰਥ ਦੇ ਸੰਸਥਾਵਾਂ ਜਿਹੜੀਆਂ ਨੇ ਉਹ ਸਾਡੀਆਂ ਬੱਸ ਸਕਣ ਤਾਂ ਹੀ ਪੰਥ ਦੇ ਬੋਲਬਾਲੇ ਹੋ ਸਕਦੇ ਜੇਕਰ ਬਾਦਲ ਪਰਿਵਾਰ ਇਸ ਤੋਂ ਪਰੇ ਹੋ ਕਿਉਂਕਿ ਬਾਦਲਾਂ ਦੇ ਰਾਜ ਜਿਵੇਂ ਬਰਗਾੜੀ ਬੇਦਵੀ ਕਾਂਡ ਵਾਪਰਿਆ ਪੰਥ ਰਤਨ ਫਖਰੇ ਕੌਮ ਪੰਥ ਤੋਂ ਲਿਆ ਹੋਵੇ ਕੌਮ ਤੋਂ ਲਿਆ ਹੋਵੇ ਤੇ ਉਹਦੇ ਰਾਜ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਬੇਦਵੀ ਹੋ ਜਾਵੇ ਤੇ ਬੇਦਵੀ ਕਰਨ ਵਾਲਿਆਂ ਨੂੰ ਬਚਾਇਆ ਜਾਵੇ ਸੌਦਾ ਸਾਧ ਤੇ ਉਹਦੇ ਪੈਰੋਕਾਰਾਂ ਨੂੰ ਤੇ ਇਨਸਾਫ ਮੰਗਦੇ ਸਿੱਖਾਂ ਨੂੰ ਗੋਲੀਆਂ ਮਾਰੀਆਂ ਜਾਣ ਦੋ ਸਿੰਘ ਬੈਬਲ ਕਲਾ ਸ਼ਹੀਦ ਕਰਤੇ ਸਾਡੇ ਤੇ ਕੋੜ ਕਪੂਰੇ ਲਾਠੀ ਚਾਰਜ ਕੀਤਾ ਗੰਦੇ ਪਾਣੀ ਦੀਆਂ ਬਿਛਾੜਾਂ ਪਾਈਆਂ ਸਾਡੇ ਤੇ ਵੀ ਅਨਲੌਫਲ ਐਕਟੀਵਿਟੀ ਤੇ ਦੇਸ਼ ਧਰੋ ਲਾ ਕੇ ਸਾਨੂੰ ਜੇਲਾਂ ਚ ਬੰਦ ਕੀਤਾ ਸਾਨੂੰ ਧਰਮ ਪ੍ਰਚਾਰ ਕਰਦੇਆਂ ਨੂੰ ਜਿਹੜਾ ਸੀ ਜੇਲਾਂ ਚ ਡੱਕਿਆ ਗਿਆ ਸੌਦਾ ਸਾਧ ਦੀ ਪੋਸਤ ਪੜਾਈ ਕੀਤੀ ਗਈ ਬਾਦਲਾਂ ਦੇ ਵੱਲੋਂ ਮੈਨੂੰ ਪੰਜਾਬ ਦੀ ਕੋਈ ਜੇਲ ਹੈ ਜਿਹੜੀ ਨਹੀਂ ਦਿਖਾਈ ਧਰਮ ਪ੍ਰਚਾਰ ਕਰਦੇ ਨੂੰ ਮੈਂ ਧਰਮ ਦਾ ਪ੍ਰਚਾਰ ਕਰਦਾ ਸੀ ਸੌਦਾ ਸਾਧ ਦੀਆਂ ਕ੍ਰੀਤੀਆਂ ਸੰਗਤਾਂ ਸਾਹਮਣੇ ਜਾਗਰ ਕਰਦਾ ਅੰਮ੍ਰਿਤ ਸੰਚਾਰ ਕਰਦਾ ਸੀ ਔਰ ਬਾਦਲਾਂ ਨੇ ਮੈਨੂੰ ਫੜ ਕੇ ਜੇਲਾਂ 'ਚ ਡਕਿਆ ਚਾਹੇ ਉਹ ਬਠਿੰਡਾ ਜੇਲ੍ਹ ਆ ਫਿਰੋਜ਼ਪੁਰ ਜੇਲ੍ਹ ਫਰੀਦਕੋਟ ਜੇਲ੍ਹ ਕਪੂਰਥਲਾ ਜੇਲ੍ਹ ਹੁਸਿਆਰਪੁਰ ਜੇਲ੍ਹ ਗੁਰਦਾਸਪੁਰ ਜੇਲ੍ਹ ਕੋਈ ਜੇਲ੍ਹ ਨਹੀਂ ਛੱਡੀ ਜਿਹੜੀ ਮੈਨੂੰ ਬਾਦਲਾਂ ਨੇ ਨਹੀਂ ਦਿਖਾਈ ਕਸੂਰ ਇੰਨਾ ਸੀ ਕਿ ਮੈਂ ਧਰਮ ਦਾ ਪ੍ਰਚਾਰ ਤੇ ਅੰਮ੍ਰਿਤ ਸੰਚਾਰ ਕਰਦਾ ਸੀ ਬਾਦਲਾਂ ਦੀ ਈਨ ਨਹੀਂ ਮੰਨੀ ਤਾਂ ਬਾਦਲਾਂ ਨੇ ਮੇਰੇ ਤੇ ਵੀ ਇੰਨਾ ਜ਼ੋਰ ਜ਼ੁਲਮ ਕੀਤਾ ਪੰਜਾਬ ਤੇ ਜ਼ੋਰ ਜ਼ੁਲਮ ਕੀਤਾ ਵੇਖ ਸੂਰਾਂ ਦੇ ਉੱਤੇ ਭਾਈ ਜਸਪਾਲ ਸਿੰਘ ਚੌੜ ਸਿਧਵਾ ਸ਼ਹੀਦ ਕਰ ਦਿੱਤਾ ਕੋਈ ਇਨਸਾਫ ਨਹੀਂ ਦਿੱਤਾ ਦੋਸ਼ੀਆਂ ਨੂੰ ਸਜ਼ਾ ਨਹੀਂ ਦਿੱਤੀ ਕਮਲਜੀਤ ਸਿੰਘ ਸੁਨਾਮ ਸ਼ਹੀਦ ਕਰ ਦਿੱਤਾ ਕੋਈ ਦੋਸ਼ੀਆਂ ਨੂੰ ਸਜ਼ਾ ਨਹੀਂ ਦਿੱਤੀ ਦਰਸ਼ਨ ਸਿੰਘ ਲੋਹਾਰਾ ਨੂਰਮੇਲੀਆ ਕਾਨ ਲੁਧਿਆਣੇ ਸ਼ਹੀਦ ਕਰ ਦਿੱਤਾ ਦੋਸ਼ੀਆਂ ਨੂੰ ਕੋਈ ਸਜ਼ਾ ਨਹੀਂ ਦਿੱਤੀ ਸੋ ਇਹੋ ਜਿਹਾ ਜਿਹੜਾ ਬਾਦਲ ਪਰਿਵਾਰ ਜਿਹੜਾ ਪੰਥ ਤੇ ਪੰਜਾਬ ਦਾ ਨੁਕਸਾਨ ਕਰਨ ਵਾਲਾ ਜਿਨੇ 1997 ਚ ਸਰਕਾਰ ਬਣਾਈ ਸੀ ਪੰਥ ਤੇ ਪੰਜਾਬ ਨੇ ਕਿ ਪੰਥ ਨਾਲ ਇਨਸਾਫ ਹੋਊਗਾ ਝੂਠੇ ਮੁਕਾਬਲਿਆਂ ਚ ਮਾਰੇ ਸਿੱਖ ਨੌਜਵਾਨਾਂ ਦੇ ਦੋਸ਼ੀਆਂ ਨੂੰ ਸਜ਼ਾਵਾਂ ਦਿੱਤੀਆਂ ਜਾਣਗੀਆਂ ਸਰਬੱਤ ਖਾਲਸਾ ਵੱਲੋਂ ਥਾਪੇ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਕਾਰਜਕਾਰੀ ਭਾਈ ਗੁਰਦੇਵ ਸਿੰਘ ਕੌਂਕੇ ਦੇ ਕਾਤਲਾਂ ਨੂੰ ਸਜ਼ਾ ਦਿੱਤੀ ਜਾਊਗੀ ਪਰ ਸਜ਼ਾ ਦੇਣ ਤੋਂ ਬਾਅਦ ਦੋਸ਼ੀਆਂ ਨੂੰ ਉੱਚੇ ਅਹੁਦੇ ਦਿੱਤੇ ਗਏ ਅਕਾਲੀ ਦਲ 'ਚ ਵੀ ਤੇ ਸਰਕਾਰ ਦੇ ਵਿੱਚ ਵੀ ਪਰ ਇਨਸਾਫ ਨਹੀਂ ਦਿੱਤਾ ਸੋ ਇਸ ਕਾਰਨ ਕਰਕੇ ਮੈਂ ਅਪੀਲ ਕਰਨੀ ਚਾਹੁੰਦਾ ਬਠਿੰਡਾ ਵਾਸੀਆਂ ਨੂੰ ਕਿ ਆਖਰੀ ਮੌਕਾ ਤੁਹਾਡੇ ਹੱਥ ਦੇ ਵਿੱਚ ਹੈ ਬਾਦਲ ਪਰਿਵਾਰ ਨੂੰ ਸੱਤਾ ਤੋਂ ਪਰੇ ਕਰਨ ਦਾ ਇਹਨਾਂ ਨੂੰ ਸੱਤਾ ਤੋਂ ਪਰੇ ਕਰ ਦਿਓ ਤਾਂ ਕਿ ਸ਼੍ਰੋਮਣੀ ਅਕਾਲੀ ਦਲ ਤੇ ਸ਼੍ਰੋਮਣੀ ਕਮੇਟੀ ਸਰਵਾਈਵ ਹੋ ਸਕੇ ਇਹ ਪੰਥ ਦੀਆਂ ਜਮਾਤਾਂ ਨੇ ਜਿਨ੍ਹਾਂ ਦਾ ਕਹਾਣ ਕਰ ਦਿੱਤਾ ਬਾਦਲ ਪਰਿਵਾਰ ਨੇ ਔਰ ਬਠਿੰਡਾ ਆਪਣਾ ਖਡੂਰ ਸਾਹਿਬ ਤੇ ਫਰੀਦਕੋੜ ਤੋਂ ਜਿਹੜੇ ਸਾਡੇ ਪੰਥ ਵੱਲੋਂ ਸਾਂਝੇ ਪੰਥਕ ਉਮੀਦਵਾਰਾ ਕੁਰਬਾਨੀ ਵਾਲੇ ਉਹਨਾਂ ਦੇ ਹੱਕ ਵਿੱਚ ਫਤਵਾ ਭਾਈ ਸਰਬਜੀਤ ਸਿੰਘ ਦੇ ਤੇ ਭਾਈ ਅਮਰਤਪਾਲ ਸਿੰਘ ਦੇ ਹੱਕ ਜਿਹੜਾ ਫਤਵਾ ਉਹ ਦਿੱਤਾ ਜਾਏ ਹਾਂ ਜਿਵੇਂ ਸਿਮਰ ਸਿਮਰਜੀਤ ਸਿੰਘ ਮਾਨ ਠੀਕ ਹੈ ਜੀ ਉਹ ਕਹਿੰਦੇ ਸੀ ਸ਼ੀਤਾਂ ਦੇ ਪਰਿਵਾਰਾ ਜਿਹੜੇ ਉਹਨਾਂ ਨੂੰ ਅਕੇਲੇ ਅੰਦਾਜ਼ਾ ਜਾਵੇ ਪਰ ਹੁਣ ਆਪ ਹੀ ਉਮੀਦਵਾਰ ਪਰ ਆਪਰ ਖੜੇ ਕਰੀਏ ਤਾਂ ਹੀ ਮੈਂ ਅਪੀਲ ਕੀਤੀ ਹੈ ਕਿ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਆਪਣਾ ਕੈਂਡੀਡੇਟ ਫਰੀਦਕੋਟ ਤੋਂ ਵਾਪਸ ਲੈਣਾ ਚਾਹੀਦਾ ਜਿਵੇਂ ਭਾਈ ਹਰਪਾਲ ਸਿੰਘ ਬਲੇਅਰ ਨੇ ਆਪਣੇ ਕਾਗਜ਼ ਵਾਪਸ ਲੈ ਲਈ ਸੀ ਉਥੋਂ ਖਡੂਰ ਸਾਹਿਬ ਤੋਂ ਕਿ ਜੇ ਭਾਈ ਅਮਰਪਾਲ ਸਿੰਘ ਲੜਦਾ ਤੇ ਮੈਂ ਨਹੀਂ ਲੜਾਂਗਾ ਉਹਦੀ ਅਸੀਂ ਸਲਾਹਗਾ ਵੀ ਕੀਤੀ ਆ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਵੀ ਚਾਹੀਦਾ ਕਿ ਜਿਸ ਤਰ੍ਹਾਂ ਉਹਨਾਂ ਨੂੰ ਪਿਛਲੀ ਟਰਮ ਦੇ ਵਿੱਚ ਦੋ ਵਾਰੀ ਪੰਥ ਤੇ ਪੰਜਾਬ ਨੇ ਪੰਥਕ ਉਮੀਦਵਾਰ ਸਮਝ ਕੇ ਜਿਤਾਇਆ ਅੱਜ ਉਹਨਾਂ ਨੂੰ ਸ਼ਹੀਦਾਂ ਦੇ ਪਰਿਵਾਰਾਂ ਨੂੰ ਕਦੇ ਭਾਈ ਸਰਬਜੀਤ ਸਿੰਘ ਬਠਿੰਡੇ ਤੋਂ ਸਿਮਰਨਜੀਤ ਸਿੰਘ ਮਾਨ ਦਾ ਕੈਂਡੀਡੇਟ ਸੀਗਾ ਅੱਜ ਸਰਦਾਰ ਸਰਬਜੀਤ ਸਿੰਘ ਨੂੰ ਕੀ ਗੱਲ ਉਹ ਸ਼ਹੀਦਾਂ ਦੇ ਪਰਿਵਾਰਾਂ ਦਾ ਸਨਮਾਨ ਕਰਦੇ ਆ ਕੋਈ ਚੰਗਾ ਕੋਈ ਮਾੜਾ ਕਿਸੇ ਨਾਲ ਗਿਲਾ ਸ਼ਿਕਵਾ ਇਹ ਗੱਲਾਂ ਵੱਖਰੀਆਂ ਨੇ ਪਰ ਅਸੀਂ ਸ਼ਹੀਦ ਪਰਿਵਾਰਾਂ ਦਾ ਸਨਮਾਨ ਕਰਦੇ ਆ ਕਿ ਜਿਨੇ ਸਾਡਾ ਅਕਾਲ ਤਖਤ ਢਾਇਆ ਸਿੱਖ ਨੌਜਵਾਨਾਂ ਦਾ ਕਤਲੇਆਮ ਕੀਤਾ ਗਲਾਂ 'ਚ ਤਾਰ ਪਾ ਕੇ ਸਿੱਖ ਸਾੜੇ ਉਹਨਾਂ ਨੂੰ ਸੋਦਾ ਲਾਇਆ ਸਿੱਖਾਂ ਦੀ ਡਿੱਗੀ ਪਾ ਕੇ ਸਿਰ ਤੇ ਰੱਖੀ ਸਰਦਾਰ ਬਿਜਨ ਸਿੰਘ ਸਰਦਾਰ ਸਤਵੰਦ ਸਿੰਘ ਤੇ ਸਦਾਗੀਰ ਸਿੰਘ ਨੇ ਉਹਨਾਂ ਦੇ ਪਰਿਵਾਰਾਂ ਦੇ ਵਿੱਚੋਂ ਜੇਕਰ ਅੱਜ ਕੋਈ ਕੈਂਡੀਡੇਟ ਫਰੀਦਕੋਟ ਆਇਆ ਤੇ ਉਹਦੇ ਹੱਕ ਦੇ ਵਿੱਚ ਖੜਨਾ ਚਾਹੀਦਾ ਨਾ ਕਿ ਉਹਦੇ ਖਿਲਾਫ ਕੈਂਡੀਡੇਟ ਦੇਣਾ ਚਾਹੀਦਾ ਇਹ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਤੇ ਉਹਨਾਂ ਦੀ ਪਾਰਟੀ ਨੂੰ ਸੋਚਣਾ ਚਾਹੀਦਾ ਮੇਰੀ ਅਪੀਲ ਆ ਕਿ ਉਹਨਾਂ ਨੂੰ ਆਪਣਾ ਕੈਂਡੀਡੇਟ ਫਰੀਦਕੋਟ ਤੋਂ ਵਾਪਸ ਲੈ ਲੈਣਾ ਚਾਹੀਦਾ ਬਿਲਕੁਲ ਦੇਣਾ ਚਾਹੀਦਾ ਜਿਵੇਂ ਪਹਿਲਾਂ 1984 ਦੇ ਕਤਲੇਆਮ ਦਾ ਸੱਜਣ ਕੁਮਾਰ ਦਾ ਜਿਹੜਾ ਇਨਸਾਫ ਆ ਉਹ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਦੇ ਵੇਲੇ ਹੋਇਆ ਡਾਕਟਰ ਮਨਮੋਹਨ ਸਿੰਘ ਹੋਣਾ ਵੇਲੇ ਵੀ ਨਹੀਂ ਹੋ ਸਕਿਆ ਭਾਵੇਂ ਕਿ ਉਹ ਬੜੇ ਇਮਾਨਦਾਰ ਪ੍ਰਾਈਮ ਮਿਨਿਸਟਰ ਹੋਏ ਆ ਸਾਡੇ ਸਿੱਖ ਹੋਏ ਉਹਨਾਂ ਦੇ ਨਾਲ ਪੂਰੇ ਸੰਸਾਰ 'ਚ ਦਸਤਾਰ ਦੀ ਸ਼ੋਭਾ ਗਈ ਕਿ 1.5% ਜਣਤੀ ਵਾਲੇ ਜਿਹੜੇ ਸੀਗੇ ਉਹਨਾਂ ਦਾ ਪ੍ਰਧਾਨ ਮੰਤਰੀ ਭਾਰਤ ਦੇ ਵਿੱਚ ਬਣਿਆ ਔਰ ਉਹ ਵੀ ਇਸ ਗੱਲ ਦਾ ਇਨਸਾਫ ਨਹੀਂ ਕਰ ਸਕੇ ਕਿਉਂਕਿ ਉਹ ਕਾਂਗਰਸ ਪਾਰਟੀ ਦੇ ਵੱਲੋਂ ਸਨ ਤੇ ਇਸ ਕਾਰਨ ਕਰਕੇ ਨਰਿੰਦਰ ਮੋਦੀ ਨੇ ਸੱਜਣ ਕੁਮਾਰ ਨੂੰ ਜੇਲ੍ਹ ਚ ਡਕਿਆ ਤੇ ਅੱਜ ਜੇ ਭਾਜਪੀ ਇਹ ਗੱਲ ਕਹਿੰਦੀ ਹੈ ਤੇ ਮੈਂ ਕਹਿਣਾ ਚਾਹੁੰਦਾ ਕਿ ਉਹਨਾਂ ਨੂੰ ਆਪਣੇ ਇਸ ਗੱਲ ਦੇ ਉੱਤੇ ਜਿਹੜਾ ਪੈਰਾ ਵੀ ਦੇਣਾ ਚਾਹੀਦਾ ਜਿਹੜੇ ਸਾਡੇ ਸਜ਼ਾਵਾਂ ਪੂਰੀਆਂ ਕਰ ਚੁੱਕੇ ਬੰਦੀ ਸਿੰਘ ਕੁਝ ਰਿਹਾ ਵੀ ਹੋਏ ਆ ਕੁਝ ਪੈਰੋਲਾ ਵੀ ਹੋਈਆਂ ਜੇਲ੍ਹ ਤਬਦੀਲੀਆਂ ਵੀ ਹੋਈਆਂ ਪਰ ਬਾਕੀ ਜਿਹੜੇ ਰਹਿੰਦੇ ਆ ਉਹਨਾਂ ਨੂੰ ਵੀ ਰਿਹਾ ਕਰਨਾ ਚਾਹੀਦਾ ਵਾ ਉਹਨਾਂ ਨੂੰ ਜਿਹੜਾ ਜੇਲ੍ਹਾਂ ਚ ਬੰਦ ਰੱਖਣਾ ਮਨੁੱਖੀ ਅਧਿਕਾਰਾਂ ਦਾ ਘਾਣਾ ਹਿਊਮਨ ਰਾਈਟ ਦੀ ਵਾਇਓਲੇਸ਼ਨ ਇਹ ਜਿਹੜੀ ਬੰਦ ਕਰਨੀ ਚਾਹੀਦੀ ਹੈ ਜਿਵੇਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਹੋਰ ਬੜੇ ਚੰਗੇ ਕੰਮ ਕੀਤੇ ਕਰਤਾਰਪੁਰ ਲਾਂਘਾ ਖੋਲ੍ਹਿਆ ਗੁਰਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਦੇ ਅਵਤਾਰ ਸਤਾਪ ਦੀ ਲਾਲ ਕਿਲੇ ਤੇ ਮਨਾਈ ਸਭ ਜਿਆਦਿਆਂ ਦਾ ਦਿਨ 26 ਤਰੀਕ ਨੂੰ ਨੈਸ਼ਨਲ ਤੌਰ ਤੇ ਮਨਾਇਆ ਵਿਦੇਸ਼ਾਂ ਦੇ ਅੰਦਰ ਵੀ ਭਾਰਤੀ ਸਫਾਰਤ ਖਾਨਿਆਂ ਚ ਸਭ ਜਿਆਦਿਆਂ ਦਾ ਦਿਨ ਮਨਾਇਆ ਗਿਆ ਸਭ ਜਿਆਦਿਆਂ ਨੂੰ ਯਾਦ ਭਾਵੇਂ ਕਿ ਸਭ ਜਿਆਦੇ ਇਸ ਗੱਲ ਦੇ ਮੋਤਾਜ ਨਹੀਂ ਆ ਅਸੀਂ ਉਹਨਾਂ ਦਾ ਦਿਨ ਮਨਾਉਂਦੇ ਆ ਪਰ ਗੈਰ ਸਿੱਖਾਂ ਨੇ ਵੀ ਉਹਨਾਂ ਨੂੰ ਸਜਦਾ ਕੀਤਾ ਇਹ ਵੱਡੀ ਗੱਲ ਜਿਹੜੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੇਲੇ ਹੋਈ ਆ ਤੇ ਜੇਕਰ ਅੱਜ ਭਾਜਪਾ ਜਥੇਦਾਰ ਕੌਂਕੇ ਦੇ ਕਾਤਲਾਂ ਨੂੰ ਸਜ਼ਾ ਦੇਣ ਵਾਸਤੇ ਅੱਜ ਵਾਅਦਾ ਕਰਦੀ ਆ ਤੇ ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਕਿ ਸਵਾਗਤ ਆ ਤੇ ਉਹਨਾਂ ਨੂੰ ਇਹ ਵਾਅਦਾ ਜਿਹੜਾ ਉਹ ਪੂਰਾ ਕਰਨਾ ਚਾਹੀਦਾ